ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸਮਰਪਣ ਸਮਾਗਮ ਨੂੰ ਮਨਾਉਂਦਿਆਂ ਵਿਸ਼ਾਲ ਨਗਰ ਕੀਰਤਨ ਦੀ ਲੜੀ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਹ ਨਗਰ ਕੀਰਤਨ ਮਹਾਨ ਸਿੱਖ ਜਰਨੈਲ ਯੋਧੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਜਨਮ ਅਸਥਾਨ ਗੁਰਦੁਆਰਾ ਸੰਤ ਖਾਲਸਾ ਪਿੰਡ ਰੋਡੇ ਤੋਂ ਸ਼ੁਰੂ ਕੀਤਾ ਗਿਆ ਸੀ ਤੇ ਅੱਜ ਇਸ ਲੜੀ ਦਾ ਤੀਸਰਾ ਨਗਰ ਕੀਰਤਨ ਹੈ, ਜੋ ਕਿ ਗੁਰਦੁਆਰਾ ਮੱਲੋ ਸ਼ਹੀਦ ਪਿੰਡ ਭਾਗੀ ਕੇ ਹਿੰਮਤਪੁਰਾ ਤੋਂ ਸ਼ੁਰੂ ਕੀਤਾ ਗਿਆ ਸੀ। ਇਸ ਪਵਿੱਤਰ ਯਾਤਰਾ ਦਾ ਮਕਸਦ ਸੰਗਤ ਨੂੰ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਦੇ ਨਾਲ ਜੋੜਨਾ ਅਤੇ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਕਰਨਾ ਹੈ।
ਤਿੰਨਾਂ ਸਿੱਖਾਂ ਦੀ ਸ਼ਹਾਦਤ ਹੋ ਗਈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਕੁਰਬਾਨੀ ਕੀਤੀ, ਆਪਣੀ ਸ਼ਹਾਦਤ ਦਿੱਤੀ, ਤਾਂ ਇਹ ਧਰਮ ਬਚਿਆ ਸੀ, ਤਿਲਕ ਤੇ ਜੰਝੂ ਦੀ ਰਾਖੀ ਹੋ ਸਕੀ ਸੀ। ਨਹੀਂ ਤੇ ਹਿੰਦੁਸਤਾਨ ਵਿੱਚ ਕੋਈ ਮੰਦਰ ਸ਼ਿਵਾਲਾ ਨਹੀਂ ਸੀ ਹੋਣਾ। ਕਵੀ ਸੰਤੋਖ ਸਿੰਘ ਲਿਖਦੇ ਆ ਨਾ, ਛਾਏ ਜਾਤੀ ਏਕਤਾ ਅਨੇਕਤਾ ਬੁਲਾਏ ਜਾਤੀ ਹੋਵਤੀ ਕੁਚੀਲਤਾ ਕੁਤੇਬਨ ਕੁਰਾਨ ਕੀ। ਕਹਿੰਦੇ ਭਾਈ ਜੇ ਕਿਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨਾਮ ਦੇ, ਗੁਰੂ ਤੇਗ ਬਹਾਦਰ ਸਾਹਿਬ ਨਾਮ ਦੇ, ਤੇ ਇੱਥੇ ਸਾਰਾ ਹਿੰਦੁਸਤਾਨ ਦਾ ਧਰਮ ਖਤਮ ਹੋ ਜਾਣਾ ਸੀ, ਇੱਕ ਹੀ ਰਹਿ ਜਾਣਾ ਸੀ। ਇੱਥੇ ਮੰਦਰਾਂ 'ਚ ਟੱਲ ਨਹੀਂ ਸੀ ਖੜਕਣੇ, ਆਰਤੀਆਂ ਨਹੀਂ ਸੀ ਹੋਣੀਆਂ, ਇੱਥੇ ਬਾਂਗਾਂ ਦਿੱਤੀਆਂ ਜਾਣੀਆਂ ਸੀ, ਨਮਾਜ਼ਾਂ ਪੜ੍ਹੀਆਂ ਜਾਣੀਆਂ ਸੀ। ਪਰ ਉਦੋਂ ਹਿੰਦੁਸਤਾਨ ਦਾ ਹਿੰਦੂ ਹੁਕਮਰਾਨ ਨਹੀਂ ਸੀ, ਉਦੋਂ ਮਜਲੂਮ ਸੀ, ਡਰਿਆ ਹੋਇਆ ਸੀ। ਸਾਧ ਸੰਗਤ, ਜਿਹਦਾ ਧਰਮ ਖਤਰੇ ਵਿੱਚ ਸੀ। ਪਰ ਸਮਾਂ ਬਦਲਿਆ, ਹਿੰਦੁਸਤਾਨ ਦਾ ਹਿੰਦੂ ਹੁਕਮਰਾਨ ਬਣ ਗਿਆ। ਹੁਕਮਰਾਨ ਬਣ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਕੀਤੇ ਪਰਉਪਕਾਰਾਂ ਨੂੰ ਭੁੱਲ ਗਿਆ, ਗੁਰੂ ਕੇ ਸਿੱਖਾਂ ਦਿੱਤੀਆਂ ਕੁਰਬਾਨੀਆਂ ਨੂੰ ਭੁੱਲ ਗਿਆ। ਅੱਜ ਦੇਖੋ, ਉਸੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਿੱਖ 40-40 ਸਾਲ ਤੋਂ ਜੇਲ੍ਹਾਂ 'ਚ ਬੈਠੇ ਨੇ, ਕੋਈ ਪੁੱਛਦਾ? ਸਾਧ ਸੰਗਤ, ਹਿੰਦੁਸਤਾਨ ਦਾ ਕਿਹੋ ਜਿਹਾ ਕਾਨੂੰਨ ਹੈ? ਕੋਈ ਸਨਾਤਨ ਧਰਮ ਦਾ ਬੰਦਾ ਵੀ ਕੋਈ 40 ਸਾਲ ਤੋਂ ਜੇਲ੍ਹ 'ਚ ਬੈਠਾ ਹੈ, ਇੱਕ ਵਿਖਾ ਦਿਓ। ਇਹ 40-40 ਸਾਲ ਦੇ ਕਾਨੂੰਨ ਸਾਡੇ ਵਾਸਤੇ ਹੀ ਨੇ। ਕਿਸੇ ਹੋਰ ਬੰਦੇ ਨੇ, ਧਰਮ ਦੇ ਬੰਦੇ ਨੇ ਕੋਈ ਦੋਹਰੀ ਐਨਐਸਏ ਕੱਟੀ ਹੈ, ਦੋਹਰੀ 1 ਸਾਲ ਦੀ ਐਨਐਸਏ ਕੱਟ ਲਵੀ ਹੋਵੇ ਤੇ ਦੁਬਾਰਾ ਫੇਰ ਐਨਐਸਏ ਲੱਗੀ ਹੋਵੇ, ਹੈ ਕੋਈ ਬੰਦਾ? ਨਹੀਂ। ਇੱਥੇ ਤਾਂ ਜੇ ਅੰਮ੍ਰਿਤਪਾਲ ਸਿੰਘ ਵਰਗੇ ਬੰਦੇ ਧਰਮ ਦਾ ਪ੍ਰਚਾਰ ਕਰਦੇ ਆ, ਤਿੰਨ ਤਿੰਨ ਵਾਰ ਐਨਐਸਏ ਲੱਗ ਜਾਂਦੀ ਹੈ। ਸੱਤਵੀਂ ਸਟੇਟ 'ਚ ਜਾ ਕੇ ਸੁੱਟਿਆ ਹੋਇਆ ਹੈ ਵੀ ਅਸਾਮ ਦੇ ਕਾਲੇ ਪਾਣੀ 'ਚ ਰਹਿ ਤੂੰ, ਇੱਥੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੈਠ। ਅਨੇਕਾਂ ਸੈਂਕੜੇ ਬੰਦੇ ਗੁਰਸਿੱਖਾਂ ਦੇ ਨਿਹੱਥੇ ਹੀ ਬਿਨਾਂ ਕੇਸ ਚਲਾਏ ਜੇਲ੍ਹਾਂ 'ਚ ਰੱਖੇ ਹੋਏ ਨੇ। ਸਾਧ ਸੰਗਤ ਜੀ, ਕਾਨੂੰਨ ਸਾਡੇ ਵਾਸਤੇ ਨਹੀਂ, ਇਹ ਸਾਡੇ ਗੁਰੂਆਂ ਦੇ ਕੀਤੇ ਪਰਉਪਕਾਰਾਂ ਦਾ ਕਰਜ਼ ਉਤਾਰ ਰਹੇ ਨੇ ਲੋਕ। ਪਰ ਇਹਦੀ ਪਰਵਾਹ ਨਾ ਕਰੋ। ਆਪਾਂ ਆਪ ਆਪਣੇ ਹਿਰਦੇ 'ਚ ਝਾਤੀ ਮਾਰ ਕੇ ਦੇਖੋ ਕਿ ਗੁਰੂ